ਵਿਜਨ ਸਪਰਿੰਗ ਫਾਊਂਡੇਸ਼ਨ ਵਲੋਂ ਲੰਗੜੋਆ ਸਕੂਲ ਦੇ ਬੱਚਿਆਂ ਦੀਆਂ ਅੱਖਾਂ ਦੀ ਕੀਤੀ ਮੁਫ਼ਤ ਜਾਂਚ, ਜ਼ਰੂਰਤਮੰਦ ਬੱਚਿਆਂ ਨੂੰ ਐਨਕਾਂ ਮੁਫ਼ਤ ਦਿੱਤੀਆਂ ਗਈਆਂ। ਵਿਜਨ ਸਪਰਿੰਗ ਫਾਊਂਡੇਸ਼ਨ ਨੋਇਡਾ, ਨਵੀਂ ਦਿੱਲੀ ਤੋਂ ਆਈ ਮੋਬਾਈਲ ਆਈਜ਼ ਵੈਨ ਟੀਮ ਵੱਲੋਂ ਅੱਖਾਂ ਦੀ ਮੁਫ਼ਤ ਜਾਂਚ ਅਤੇ ਲੋੜਵੰਦ ਵਿਦਿਆਰਥੀਆਂ ਨੂੰ ਐਨਕਾਂ ਦਿੱਤੀਆਂ ਗਈਆਂ। ਇਸ ਮੌਕੇ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਦੇ ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ, ਸਟੇਟ ਅਵਾਰਡ ਜੇਤੂ, ਨੇ ਦੱਸਿਆ ਕਿ ਵਿਜਨ ਸਪਰਿੰਗ ਫਾਊਂਡੇਸ਼ਨ ਸੰਸਥਾ ਵੱਲੋਂ ਲੰਗੜੋਆ ਸਕੂਲ ਵਿੱਚ ਪੁੱਜ ਕੇ ਬੱਚਿਆਂ ਦੀ ਨਿਗਾਹ ਦੀ ਜਾਂਚ ਕਰਨ ਦੇ ਨਾਲ-ਨਾਲ ਜ਼ਰੂਰਤਮੰਦ ਬੱਚਿਆਂ ਨੂੰ ਐਨਕਾਂ ਦਿੱਤੀਆਂ ਜਾਣਗੀਆਂ। ਅੱਜ ਉਕਤ ਸੰਸਥਾ ਵੱਲੋਂ ਕਰੀਬ ਤਿੰਨ ਸੌ ਬੱਚਿਆਂ ਸਮੇਤ ਸਕੂਲ ਦੇ ਸਟਾਫ ਦੀਆਂ ਅੱਖਾਂ ਦੀ ਮੁਫ਼ਤ ਜਾਂਚ ਕੀਤੀ ਗਈ। ਸੰਸਥਾ ਆਪਣੇ ਨਾਲ ਆਧੁਨਿਕ ਤਕਨੀਕ ਨਾਲ ਲੈਸ ਮੋਬਾਈਲ ਵੈਨ ਲੈ ਕੇ ਆਈ। ਅੱਖਾਂ ਦੀ ਜਾਂਚ ਕਰਨ ਵਾਲੇ ਡਾਕਟਰ ਨੇ ਕਿਹਾ ਕਿ ਜੇਕਰ ਬੱਚਿਆਂ ਨੂੰ ਐਨਕਾਂ ਤੋਂ ਇਲਾਵਾ ਕੋਈ ਹੋਰ ਬਿਮਾਰੀ ਸਾਹਮਣੇ ਆਈ ਤਾਂ ਉਹ ਇਲਾਜ ਲਈ ਸਰਕਾਰੀ ਹਸਪਤਾਲ ਰੈਫਰ ਕਰਨਗੇ, ਜਿਸ ਵਿੱਚ ਬੱਚਿਆਂ ਅਤੇ ਸਟਾਫ ਦੀਆਂ ਅੱਖਾਂ ਦੀ ਮੁਫ਼ਤ ਜਾਂਚ ਕੀਤੀ ਗਈ। ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਨੇ ਵਿਜਨ ਸਪਰਿੰਗ ਫਾਊਂਡੇਸ਼ਨ ਸੰਸਥਾ ਦਾ ਉਨ੍ਹਾਂ ਵੱਲੋਂ ਨਿਭਾਈਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਅਤੇ ਸਨਮਾਨ ਕੀਤਾ ਗਿਆ। ਟੀਮ ਨਾਲ ਆਏ ਨਵਦੀਪ ਸਿੰਘ, ਕੁਲਦੀਪ, ਸੁਰਿੰਦਰ ਕੁਮਾਰ, ਜਤਿੰਦਰ ਕੁਮਾਰ ਆਦਿ ਨੇ ਬੱਚਿਆਂ ਨੂੰ ਅੱਖਾਂ ਨਾਲ ਸੰਬੰਧਿਤ ਸਮੱਸਿਆਵਾਂ ਲਈ ਸੁਵਿਧਾ ਪ੍ਰਦਾਨ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੇ ਸਕੂਲ ਵਿੱਚ ਵਿਜ਼ਨ ਸਪਰਿੰਗ ਫਾਊਂਡੇਸ਼ਨ ਨਵੀਂ ਦਿੱਲੀ ਤੋਂ ਟੀਮ ਆਈ ਹੈ। ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਅੱਜ ਲਗਭਗ ਤਿੰਨ ਸੌ ਬੱਚਿਆਂ ਦੇ ਆਈ ਟੈਸਟਿੰਗ ਕੀਤੀ ਹੈ ਔਰ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ। ਸਾਡੇ ਨਾਲ ਸਾਡੇ ਸਕੂਲ ਦੇ ਚੇਅਰਮੈਨ ਸਰਦਾਰ ਮਨੋਹਰ ਸਿੰਘ ਜੀ, ਉਹ ਵੀ ਹਾਜ਼ਰ ਹਨ ਤੇ ਅੱਜ ਸਾਡੇ ਬੱਚਿਆਂ ਨੇ ਸਬਜੈਕਟ ਫੇਅਰ ਵੀ ਲਗਾਏ ਹੋਏ ਹਨ। ਤੇ ਇਹ ਬੱਚੇ ਜਿਹੜੇ ਹਨ, ਆਈਸਾਈਟ ਕਾਰਨ ਕੁਝ ਬੱਚੇ ਇਹੋ ਜਿਹੇ ਹੁੰਦੇ ਹਨ ਜੋ ਹਸਪੀਟਲ ਨਹੀਂ ਜਾ ਸਕਦੇ, ਤੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਇਸ ਫਾਊਂਡੇਸ਼ਨ ਦੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਜੀ ਅਤੇ ਨਾਲ ਹੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ, ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਦੇ ਵੀ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਦੇ ਉਪਰਾਲੇ ਸਦਕਾ ਇਹ ਟੀਮ ਸਾਡੇ ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿੱਚ ਆਈ ਤੇ ਬੱਚਿਆਂ ਨੇ ਇਸ ਦਾ ਬਹੁਤ ਹੀ ਜ਼ਿਆਦਾ ਫਾਇਦਾ ਉਠਾਇਆ ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਤੇ ਆਪਣੇ ਅ, ਡਿਪਟੀ ਕਮਿਸ਼ਨਰ ਸਾਹਿਬ ਦਾ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ, ਜਿਨ੍ਹਾਂ ਉਪਰਾਲੇ ਸਦਕਾ ਵਿਦਿਆਰਥੀਆਂ ਦੇ ਲਈ ਇੰਨੇ ਜ਼ਿਆਦਾ ਅ, ਕੰਮ ਕੀਤੇ ਜਾ ਰਹੇ ਹਨ।
ਇਸ ਸਕੂਲ ਵਿੱਚ ਟੀਮ ਕਿਸ ਤਰ੍ਹਾਂ ਆਈ?
thanks.
ਤੁਸੀਂ ਆਪਣੇ ਤੌਰ ਤੇ ਇਹਨਾਂ ਨਾਲ ਪਹੁੰਚ ਕੀਤੀ ਸੀ ਜਾਂ ਕਿਸੇ ਪ੍ਰਸ਼ਾਸਨ ਜਾਂ ਵਿਭਾਗ ਦੇ ਜ਼ਰੀਏ ਆਏ ਨੇ?
ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਭਗਤ ਸਿੰਘ ਨਗਰ ਜੀ ਵੱਲੋਂ ਡੀਓ ਅਫਸਰ ਡੀਓ ਆਫਿਸ ਨਾਲ ਸੰਪਰਕ ਕੀਤਾ ਗਿਆ ਤੇ ਉਸ ਤੋਂ ਪਹਿਲਾਂ ਜੋ ਟੀਮ ਹੈ ਵਿਜ਼ਨ ਸਪਰਿੰਗ ਨਵੀਂ ਦਿੱਲੀ, ਉਹਨਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਸਰਕਾਰੀ ਸਕੂਲਾਂ ਵਿੱਚ ਜੋ ਬੱਚੇ ਪੜ੍ਹ ਰਹੇ ਨੇ, ਉਹਨਾਂ ਦੀ ਆਈ ਟੈਸਟਿੰਗ ਕਰਕੇ ਤਾਂ ਕਿ ਉਹ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਣ, ਤੇ ਇਸ ਤਰ੍ਹਾਂ ਇਹ ਪ੍ਰੋਗਰਾਮ ਉਲੀਕਿਆ ਗਿਆ।
ਆਪਣੇ ਸਕੂਲ ਦੇ ਕਿੰਨੇ ਬੱਚਿਆਂ ਦੀ ਤਕਰੀਬਨ ਨਿਗਾਹ ਚੈੱਕ ਕੀਤੀ ਜੀ?
ਅ, ਅੱਜ ਲਗਭਗ ਤਿੰਨ ਸੌ ਬੱਚਿਆਂ ਦੀ ਟੈਸਟਿੰਗ ਕੀਤੀ ਗਈ ਹੈ ਤੇ ਕੱਲ੍ਹ ਵੀ ਟੀਮ ਨੇ ਆਣਾ ਹੈ।
ਜਿਨ੍ਹਾਂ ਦੀ ਨਿਗਾਹ ਘੱਟ ਹੈ ਜੀ, ਉਹਨਾਂ ਨੂੰ ਇਹ ਕੀ ਦੇਣਗੇ ਜੀ?
ਹਾਂ, ਜਿਨ੍ਹਾਂ ਦੀ ਨਿਗਾਹ ਘੱਟ ਹੈ, ਉਹ ਇਹਨਾਂ ਵੱਲੋਂ ਸਪੈਕਟਸ ਦਿੱਤੇ ਜਾਣਗੇ। ਜਿਨ੍ਹਾਂ ਦੀ ਨਹੀਂ, ਫ੍ਰੀ ਆਫ ਕਾਸਟ ਉਹ ਦਿੱਤੇ ਜਾਣੇ ਹਨ।
ਉਹਦੀ ਕੋਈ ਕੀਮਤ ਰੱਖੀ ਹੈ ਜੀ ਜਾਂ ਫ੍ਰੀ ਆਫ ਕੋਸਟ?
ਤੇ ਇਸ ਤੋਂ ਇਲਾਵਾ ਜਿਨ੍ਹਾਂ ਦੀ ਆਈ ਸਾਈਟ ਵਿੱਚ ਜ਼ਿਆਦਾ ਪ੍ਰੋਬਲਮ ਹੈ, ਉਹਨਾਂ ਨੂੰ ਸਿਵਲ ਹਸਪੀਟਲ, ਸਰਕਾਰੀ ਹਸਪਤਾਲ ਵਿਖੇ ਰੈਫਰ ਕੀਤਾ ਜਾਏਗਾ ਤੇ ਅਕੋਰਡਿੰਗਲੀ ਉਹਨਾਂ ਦਾ ਟਰੀਟਮੈਂਟ ਕੀਤਾ ਜਾਏਗਾ।
ਸਾਡੇ ਨਾਲ ਨੇ ਜੀ ਚੇਅਰਮੈਨ ਸਕੂਲ ਮੈਨੇਜਮੈਂਟ ਕਮੇਟੀ, ਉਹ ਆਪਣਾ ਸੰਦੇਸ਼ ਦੇਣਗੇ।
ਜੋ ਇਹ ਸੰਸਥਾ ਨੇ, ਦਿੱਲੀ ਦੀ ਸੰਸਥਾ ਨੇ ਕੰਮ ਕੀਤਾ ਹੈ, ਬੱਚਿਆਂ ਦੀ ਆਈ ਵੀਕ ਜਿਹੜੀ ਕਮਜ਼ੋਰ ਹੈ, ਤੇ ਇਹ ਬਹੁਤ ਹੀ ਸਹਿਯੋਗ ਹੈ, ਬਹੁਤ ਉਪਰਾਲਾ ਵਧੀਆ ਹੈ। ਤੇ ਨਾਲ ਹੀ ਡਿਪਟੀ ਕਮਿਸ਼ਨਰ ਸਾਹਿਬ ਜੀ ਦਾ, ਜਿਨ੍ਹਾਂ ਨੇ ਇਹ ਆਪਣੇ ਉਪਰਾਲੇ ਦੇ ਨਾਲ ਸੀਨੀਅਰ ਸੈਕੰਡਰੀ ਨੂੰ ਚੁਣਿਆ ਹੈ ਲੰਗੜੋਏ ਨੂੰ, ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ।
ਚੇਅਰਮੈਨ ਸਾਹਿਬ, ਤੁਸੀਂ ਇਸ ਜੋ ਪ੍ਰਿੰਸੀਪਲ ਸਾਹਿਬ ਦਾ ਸ਼ਲਾਘਾਯੋਗ ਉਪਰਾਲਾ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੋ ਪ੍ਰਿੰਸੀਪਲ ਸਾਹਿਬ ਦੀਆਂ ਜੋ ਗਤੀਵਿਧੀਆਂ ਹਨ ਇਸ ਸਕੂਲ ਦੇ ਬਾਬਤ, ਬਹੁਤ ਹੀ ਵਧੀਆ। ਇਹਨਾਂ ਤੋਂ ਅਸੀਂ ਅਹ, ਮੈਂ ਬਹੁਤ ਕੁਝ ਕਹਿ ਨਹੀਂ ਸਕਦਾ ਕਿ ਕਿੰਨਾ ਕਿ ਇਹਨਾਂ ਨੇ ਵਧੀਆ ਕੰਮ ਕੀਤਾ, ਤੇ ਹਰੇਕ ਪਾਸੇ ਆਪਣੇ ਜੋ ਸਟੇਟ ਅਵਾਰਡੀ ਇਹਨਾਂ ਨੂੰ ਹੈ, ਜੋ ਡੀ ਹੈ, ਸੋ ਇਹਨਾਂ ਨੇ ਬਹੁਤ ਵੱਡਾ ਇਹਨਾਂ ਦਾ ਸ- ਸਹਿਯੋਗ ਹੈ ਪਿੰਡ ਦੇ ਸਕੂਲ ਵਾਸਤੇ, ਬੱਚਿਆਂ ਵਾਸਤੇ, ਪੜ੍ਹਾਈ ਵਾਸਤੇ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਸਾਡੇ ਅੱਗੇ ਨਿਕਲਣ, ਤੇ ਬਾਕੀ ਹੋਰ ਗਤੀਵਿਧੀਆਂ ਵਿੱਚ ਵੀ ਆਪਣਾ ਜਿਹੜਾ ਬਹੁਤ ਅਹ, ਵਧੀਆ ਸਹਿਯੋਗ ਦੇ ਰਹੇ ਆ।
ਧੰਨਵਾਦ।